ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਬਾਸੀ ਫੈਮਿਲੀ ਤੇ ਤੇ Punjabi Pehrawa ਤੇ। ਆਪਾਂ ਦੋਨਾਂ ਚੈਨਲਾਂ ਤੇ ਸਵਾਗਤ ਕਰਦੇ ਹਾਂ ਤੁਹਾਡਾ, ਕਿਉਂਕਿ ਸਾਡੇ ਦੋਨਾਂ ਚੈਨਲਾਂ ਤੇ ਵੀਡੀਓ ਆ ਰਹੀ ਹੈ। ਮੈਂ ਹਰ ਵੀਡੀਓ ਦੇ ਵਿੱਚ ਕਹਿੰਦੀ ਹੁੰਨੀ ਆ। ਸਭ ਤੋਂ ਪਹਿਲਾਂ ਜਿਹੜੇ ਮੇਰੇ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ ਨੇ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਸਾਡੀਆਂ ਭੈਣਾਂ ਤੱਕ ਵੀਡੀਓ ਪਹੁੰਚ ਸਕੇ ਤੇ ਸੋਹਣੇ ਸੋਹਣੇ ਸਾਡੇ ਕੋਲ ਸੂਟ ਬਾਏ ਕਰ ਸਕਣ। ਤੇ ਅੱਜ ਫੇਰ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਨਿਊ ਕਲੈਕਸ਼ਨ। ਬਹੁਤ ਹੀ ਪਿਆਰੀ ਕਲੈਕਸ਼ਨ ਹੈ, ਕਿਉਂਕਿ ਭੈਣਾਂ ਦੀ ਕਾਫੀ ਡਿਮਾਂਡ ਸੀ, ਜਿਉਂ-ਜਿਉਂ ਮੌਸਮ ਚੇਂਜ ਹੋ ਰਿਹਾ ਤੇ ਡਿਮਾਂਡ ਆ ਰਹੀ ਸੀ ਕਿ ਕੁਝ ਨਵਾਂ ਲੈ ਕੇ ਆਓ। ਤੇ ਪਹਿਲਾਂ ਆਪਾਂ ਵੀਡੀਓ ਪਾਈ ਸੀ ਜੀ ਕ੍ਰਸ਼ ਸਿਲਕ ਦੇ ਉੱਪਰ ਤੇ ਕਾਫੀ ਵਧੀਆ ਰਿਸਪੌਂਸ ਰਿਹਾ ਸਾਰਿਆਂ ਦਾ ਤੇ ਬਹੁਤ ਬਹੁਤ thank you ਜੀ, ਤੁਸੀਂ ਮੈਨੂੰ ਇੰਨੀ ਸਪੋਰਟ ਕਰ ਰਹੇ ਹੋ ਤੇ ਅੱਗੇ ਅੱਗੇ ਹੋਰ ਸਪੋਰਟ ਕਰੋ ਤੇ ਆਪਾਂ ਆਪਣਾ ਜਿਹੜਾ ਅੱਗੇ ਬੁਟੀਕ ਵਾਲਾ ਕੰਮ ਹੈ ਉਹਨੂੰ ਹੋਰ ਵੱਡਾ ਲੈ ਕੇ ਜਾਈਏ। ਤੇ ਅੱਜ ਵਾਲੀ ਜਿਹੜੀ ਕਲੈਕਸ਼ਨ ਹੈ ਬਹੁਤ ਹੀ ਪਿਆਰੀ ਕਲੈਕਸ਼ਨ ਰਹੇਗੀ। ਟੀਸਟਾ ਬ੍ਰਾਂਡ ਦੇ ਸਾਰੇ ਸੂਟ ਰਹਿਣਗੇ ਤੇ ਆਲ ਓਵਰ ਸੂਟ ਰਹਿਣਗੇ ਜੀ। ਕ੍ਰਸ਼ ਸਿਲਕ ਦੇ ਉੱਪਰ ਸੂਟ ਰਹਿਣਗੇ ਸਾਰੇ ਤੇ ਵਿਦਆਊਟ ਦੁਪੱਟੇ ਰਹਿਣਗੇ, ਕਿਉਂਕਿ ਮੈਂ ਸਾਰਾ ਕੁਝ ਦੱਸਦੀ ਹੁੰਦੀ ਹਾਂ ਵੀਡੀਓ 'ਚ ਤੇ ਪਲੀਜ਼ ਵੀਡੀਓ ਸਾਰੀ ਜ਼ਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ ਵੀਡੀਓ। ਤੇ ਆਲ ਓਵਰ ਸੂਟ ਰਹਿਣਗੇ ਜੀ ਤੇ ਵਿਦਆਊਟ ਦੁਪੱਟਾ ਸੂਟ ਰਹਿਣਗੇ ਤੇ ਵਿਦ ਲਾਈਨਿੰਗ ਸੂਟ ਬਣਨਗੇ। ਤੇ ਸਕਰੀਨ ਦੇ ਉੱਪਰ ਤੁਹਾਨੂੰ WhatsApp number show ਹੋ ਰਿਹਾ, ਉਸ ਤੇ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਤੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਸੂਟ ਬਾਏ ਕਰ ਸਕਦੇ ਹੋ। ਤੇ ਚਲੋ ਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੇ ਅੱਜ ਦੀ ਜਿਹੜੀ ਕਲੈਕਸ਼ਨ ਹੈ ਨਵੀਂ ਤੁਹਾਨੂੰ ਦਿਖਾਣੀ ਸ਼ੁਰੂ ਕਰ ਦਿੰਦੇ ਆ। ਤੇ ਚਲੋ ਜੀ, ਅੱਜ ਦੀ ਕਲੈਕਸ਼ਨ ਦਾ ਪਹਿਲਾ ਸੂਟ ਬਹੁਤ ਹੀ ਪਿਆਰਾ ਹੈ ਜੀ, ਚਨੌਨ ਸਿਲਕ ਦੇ ਉੱਪਰ ਰਹੇਗਾ ਜੀ। ਟੀ ਸਟਾਰ ਦਾ ਬ੍ਰਾਂਡ ਰਹੇਗਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਨਾ ਸਟੈਂਪ ਦਿਖਾ ਲਾਂ, ਕਿਉਂਕਿ ਫਿਰ ਮੇਰੀਆਂ ਭੈਣਾਂ ਪੁੱਛਦੀਆਂ ਹੁੰਦੀਆਂ। ਲਓ ਜੀ, ਚੈੱਕ ਕਰੋ, ਟੀ ਸਟਾਰ ਬ੍ਰਾਂਡ ਦੇ ਸੂਟ ਰਹਿਣਗੇ ਸਾਰੇ ਤੇ ਆਲ ਓਵਰ ਸੂਟ ਰਹਿਣਗੇ ਜੀ। ਤੇ ਅੱਜ ਵਾਲੇ ਜਿਹੜੇ ਸੂਟਾਂ ਦੇ ਪ੍ਰਾਈਸ ਨੇ ਤੁਹਾਨੂੰ ਉੱਪਰ ਹੀ ਸਕਰੀਨ ਦੇ ਉੱਪਰ ਸ਼ੋ ਹੋ ਰਹੇ ਨੇ। ਜੋ ਪ੍ਰਾਈਸ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋ ਰਹੇ ਨੇ ਜੀ, ਵਿਦ ਸ਼ਿਪਿੰਗ ਸ਼ੋ ਹੋ ਰਹੇ ਨੇ ਤੇ ਵਿਦ ਲਾਈਨਿੰਗ ਸੂਟ ਬਣਨਗੇ, ਬਿਨਾਂ ਲਾਈਨਿੰਗ ਤੋਂ ਕੋਈ ਵੀ ਸੂਟ ਨਹੀਂ ਬਣੇਗਾ। ਤੇ ਲਓ ਜੀ, ਪਿਓਰ ਚਨੌਨ ਦੇ ਉੱਪਰ ਸੂਟ ਰਹਿਣਗੇ। ਚੈੱਕ ਕਰੋ, ਫੈਬਰਿਕ ਇੰਨਾ ਕੁ ਸੌਫਟ ਹੈ ਨਾ, ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈ। ਮੈਂ ਫੀਲ ਕਰ ਪਾ ਰਹੀ ਹਾਂ ਇਸ ਫੈਬਰਿਕ ਨੂੰ ਤੇ ਉਮੀਦ ਕਰਦੀ ਹਾਂ ਤੁਸੀਂ ਕੈਮਰੇ ਦੇ ਵਿੱਚ ਫੀਲ ਕਰਦੇ ਹੋਵੋਗੇ, ਕਿਉਂਕਿ ਕਾਫੀ ਮੇਰੀਆਂ ਭੈਣਾਂ ਜਿਨ੍ਹਾਂ ਨੂੰ ਪਤਾ ਹੈ ਤੇ ਉਹ ਬਸ ਮਿੰਟ ਲਾਉਂਦੇ ਨੇ ਆਰਡਰ ਕਰਨ ਨੂੰ। ਤੇ ਪਲੀਜ਼ ਜਲਦੀ ਤੋਂ ਜਲਦੀ ਆਪਣਾ ਆਰਡਰ ਦੇ ਦਿਆ ਕਰੋ। ਤੇ ਇਹ ਹੈ ਜੀ ਆਪਣੀ ਅੱਜ ਵਾਲੀ ਕਲੈਕਸ਼ਨ ਦਾ ਫਸਟ ਸੂਟ ਤੇ ਇਹ ਹੈ ਪ੍ਰਿੰਟ ਇਹਦਾ, ਆਲ ਓਵਰ ਸੂਟ ਰਹੇਗਾ। ਅਗਰ ਤੁਸੀਂ ਮੈਚਿੰਗ ਲੈਣਾ ਚਾਹੁੰਦੇ ਹੋ ਤਾਂ ਮੈਚਿੰਗ ਵੀ ਲੈ ਸਕਦੇ ਹੋ, ਮੈਚਿੰਗ ਨਾਲ ਇਹਦਾ ਜਿਹੜਾ ਪ੍ਰਾਈਸ ਹੈ ਉਹ ਥੋੜਾ ਘੱਟ ਹੋ ਜਾਏਗਾ। ਤੇ ਤੁਸੀਂ ਸਾਡੇ ਕੋਲ ਦੁਪੱਟਾ ਬਾਏ ਕਰਨਾ ਤਾਂ ਦੁਪੱਟਾ ਵੀ ਬਾਏ ਕਰ ਸਕਦੇ ਹੋ। ਸਕਰੀਨ ਦੇ ਉੱਪਰ WhatsApp number show ਹੋ ਰਿਹਾ, ਉਸ ਤੇ ਤੁਸੀਂ ਮੈਨੂੰ ਮੈਸੇਜ ਕਰਕੇ ਦੱਸ ਸਕਦੇ ਹੋ ਕਿ ਅਸੀਂ ਨਾਲ ਦੁਪੱਟਾ ਵੀ ਬਾਏ ਕਰਨਾ। ਤੁਸੀਂ ਜਿਵੇਂ ਕਹੋਗੇ ਅਸੀਂ ਤੁਹਾਨੂੰ ਦੁਪੱਟਾ ਉਵੇਂ ਰੈਡੀ ਕਰਕੇ ਦੇਵਾਂਗੇ। ਤੇ ਇਹ ਹੈ ਜੀ ਅੱਜ ਦੀ ਫਸਟ ਕਲੈਕਸ਼ਨ, ਬਹੁਤ ਹੀ ਪਿਆਰਾ ਫਸਟ ਸੂਟ ਅੱਜ ਦੀ ਕਲੈਕਸ਼ਨ ਦਾ, ਬਹੁਤ ਹੀ ਪਿਆਰਾ ਲੱਗ ਰਿਹਾ ਤੇ ਬਹੁਤ ਸੌਫਟ ਆ ਜੀ, ਬਹੁਤ ਜ਼ਿਆਦਾ। ਪਿਓਰ ਚਨੌਨ ਦੇ ਉੱਪਰ ਰਹਿਣਗੇ, ਬਹੁਤ ਹੀ ਪਿਆਰੇ ਸੂਟ ਨੇ। ਤੇ ਇਹਦੀ ਸੌਫਟਨੈਸ ਚੈੱਕ ਕਰੋ, ਬਿਲਕੁਲ ਜਿਵੇਂ ਆਪਾਂ ਕਹਿੰਦੇ ਨਾ ਬਟਰ ਬਟਰ ਵਾਂਗੂ ਹੈ ਜੀ, ਇੰਨਾ ਸੌਫਟ ਹੈ ਫੈਬਰਿਕ ਇਹ।
ਤੇ ਲਓ ਜੀ, ਫਟਾਫਟ ਸਕਰੀਨਸ਼ਾਟ ਲੈ ਲਓ ਤੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਤੇ ਪਲੀਜ਼ ਮੇਰੀਆਂ ਭੈਣਾਂ ਜਲਦੀ ਆਰਡਰ ਦੇ ਦਿਆ ਕਰੋ, ਫਿਰ ਕੀ ਆਪਣੇ ਕੋਲ ਸੂਟ ਸੇਲ ਹੋ ਜਾਂਦੇ ਨੇ। ਤੇ ਬੜੀ ਪਿਆਰੀ ਹੈ ਜੀ ਅੱਜ ਵਾਲੀ ਕਲੈਕਸ਼ਨ, ਕੋਈ ਵੀ ਸੂਟ ਛੱਡਣ ਵਾਲਾ ਨਹੀਂ ਹੈਗਾ, ਸਾਰੇ ਪ੍ਰਿੰਟ ਬਹੁਤ ਪਿਆਰੇ ਨੇ। ਤੇ ਆ ਗਿਆ ਜੀ ਆਪਣਾ ਫਸਟ ਸੂਟ, ਪਿਓਰ ਚਨੂਨ ਦੇ ਉੱਪਰ ਰਹਿਣਗੇ, ਟੀ ਸਟਾਰ ਦਾ ਬ੍ਰਾਂਡ ਰਹੇਗਾ ਜੀ। ਆਪਣੇ ਕੋਲ ਜਿੰਨੇ ਵੀ ਸੂਟ ਆਉਂਦੇ ਨੇ ਤਕਰੀਬਨ ਟੀ ਸਟਾਰ ਬ੍ਰਾਂਡ ਦੇ ਹੀ ਆ ਰਹੇ ਨੇ। ਤੇ ਇਹ ਆ ਗਿਆ ਜੀ ਸੈਕਿੰਡ ਕਲਰ। ਜਿਵੇਂ ਕੁਛ ਕੁ ਮੇਰੀਆਂ ਭੈਣਾਂ ਦੇ ਕਮੈਂਟ ਆ ਰਹੇ ਸੀ ਕਿ ਸਾਨੂੰ ਮਤਲਬ ਜਿਵੇਂ ਸਾਡੀਆਂ ਆਂਟੀਆਂ ਨੇ ਬੀਜੀ 70 ਪਲੱਸ ਏਜ, ਉਹਨਾਂ ਵਾਸਤੇ ਚਾਹੀਦੇ ਨੇ। ਤੇ ਬਹੁਤ ਹੀ ਪਿਆਰਾ ਫੈਬਰਿਕ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਲਓ ਜੀ, ਸਟੈਂਪ ਲੱਗੀ ਹੋਈ ਹੈ ਇਹਦੇ ਵੀ, ਲਓ ਚੈੱਕ ਕਰੋ। ਤੇ ਵਿਦ ਲਾਈਨਿੰਗ ਸੂਟ ਬਣਨਗੇ ਜੀ, ਵਿਦਆਊਟ ਲਾਈਨਿੰਗ ਸੂਟ ਨਹੀਂ ਬਣਨਗੇ। ਇਸ ਨੂੰ ਤੁਸੀਂ ਜਿਵੇਂ ਮਰਜ਼ੀ ਰੈਡੀ ਕਰਵਾ ਸਕਦੇ ਹੋ। ਅਗਰ ਤੁਸੀਂ ਸਟਿਚਿੰਗ ਸਾਡੇ ਕੋਲ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਕੋਲ ਵੀ ਕਰਵਾ ਸਕਦੇ ਹੋ, ਅਗਰ ਤੁਸੀਂ ਖੁਦ ਸਟਿਚ ਕਰਨੇ ਤਾਂ ਖੁਦ ਕਰ ਸਕਦੇ ਹੋ। ਤੇ ਸਾਡੇ ਕੋਲ ਸਟਿਚਿੰਗ ਵੀ ਅਵੇਲੇਬਲ ਹੈ ਜੀ। ਉੱਪਰ WhatsApp number, ਤੁਹਾਨੂੰ ਸਕਰੀਨ ਦੇ ਉੱਪਰ WhatsApp number ਦਿਖਾਈ ਦੇ ਰਿਹਾ, ਉਸ ਤੇ ਤੁਸੀਂ ਮੈਨੂੰ ਮੈਸੇਜ ਕਰਕੇ ਕੁਝ ਵੀ ਪੁੱਛ ਸਕਦੇ ਹੋ। ਤੇ ਹੈ ਜੀ ਆਪਣਾ ਸੈਕੰਡ ਕਲਰ, ਬਹੁਤ ਪਿਆਰਾ ਆਲ ਓਵਰ ਸੂਟ ਰਹੇਗਾ। ਅਗਰ ਤੁਸੀਂ ਮੈਚਿੰਗ ਲੈਣਾ ਚਾਹੁੰਦੇ ਹੋ ਤਾਂ ਮੈਚਿੰਗ ਵੀ ਮਿਲ ਜਾਏਗਾ ਤੁਹਾਨੂੰ, ਤੇ ਮੈਚਿੰਗ ਦੇ ਨਾਲ ਇਹਦੇ ਪ੍ਰਾਈਸ ਘਟ ਜਾਏਗਾ ਜੀ ਥੋੜਾ। ਤੇ ਆ ਗਿਆ ਜੀ ਆਪਣਾ ਸੈਕੰਡ ਕਲਰ, ਬਹੁਤ ਹੀ ਪਿਆਰਾ ਲੱਗ ਰਿਹਾ। ਕੈਮਰੇ ਦੇ ਵਿੱਚ ਜੋ ਤੁਹਾਨੂੰ ਕਲਰ ਦਿਖ ਰਿਹਾ ਉਹੀ ਕਲਰ ਤੁਹਾਡੇ ਘਰ ਤੱਕ ਪਹੁੰਚੇਗਾ। ਤੇ ਇਹਨਾਂ ਸੂਟਾਂ ਦੇ ਪ੍ਰਾਈਸ ਵੀ ਸੇਮ ਰਹਿਣਗੇ ਜੀ। ਤੇ ਜੋ ਤੁਹਾਨੂੰ ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਹੇ ਨੇ, ਵਿਦ ਸ਼ਿਪਿੰਗ ਸ਼ੋ ਹੋ ਰਹੇ ਨੇ। ਤੇ ਲਓ ਜੀ, ਇਹ ਆ ਗਿਆ ਆਪਣਾ ਸੈਕੰਡ ਕਲਰ। ਪਿਓਰ ਚਨੂਨ ਦੇ ਉੱਪਰ ਸੂਟ ਨੇ ਜੀ ਸਾਰੇ ਆਪਣੇ। ਤੇ ਪਲੀਜ਼ ਵੀਡੀਓ ਸਾਰੀ ਦੇਖਿਆ ਕਰੋ, ਵੀਡੀਓ ਸਕਿਪ ਨਾ ਕਰਿਆ ਕਰੋ, ਕਿਉਂਕਿ ਵੀਡੀਓ ਦੇ ਵਿੱਚ ਸਾਰਾ ਫੈਬਰਿਕ ਬਾਰੇ ਦੱਸਿਆ ਹੁੰਦਾ, ਸਾਰਾ ਕੁਝ ਦੱਸਿਆ ਹੁੰਦਾ ਵੀਡੀਓ 'ਚ। ਤੇ ਪਲੀਜ਼ ਵੀਡੀਓ ਸਕਿਪ ਕਰਕੇ ਨਾ ਦੇਖਿਆ ਕਰੋ। ਤੇ ਲਓ ਜੀ, ਆ ਗਿਆ ਆਪਣਾ ਅਗਲਾ ਕਲਰ। ਪ੍ਰਿੰਟ ਬਹੁਤ ਹੀ ਪਿਆਰਾ ਹੈ, ਬਹੁਤ ਹੀ ਸੌਫਟ ਹੈ, ਬਹੁਤ ਸੋਹਣਾ ਲੱਗ ਰਿਹਾ। ਲਓ ਜੀ, ਫਟਾਫਟ ਸਕਰੀਨਸ਼ਾਟ ਲੈ ਕੇ WhatsApp ਤੇ ਤੁਸੀਂ ਮੈਨੂੰ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਕੁਝ ਮੇਰੀਆਂ ਭੈਣਾਂ ਪੁੱਛਦੇ ਹੁੰਦੀਆਂ ਸੂਟ ਆਪਾਂ ਕਿਵੇਂ ਬਾਏ ਕਰ ਸਕੀਏ, ਕਿ ਪੇਮੈਂਟ ਤੁਸੀਂ ਦੇਖੋ ਜਿਹੜੇ ਆਪਣੇ ਇੰਡੀਆ ਵਾਲੇ ਨੇ ਗੂਗਲ ਪੇ ਕਰ ਸਕਦੇ ਹੋ, ਜਿਹੜੇ ਆਪਣੇ ਬਾਹਰ ਵਾਲੇ ਭੈਣ ਭਰਾ ਨੇ ਉਹ ਵੈਸਟਰਨ ਯੂਨੀਅਨ ਰਾਹੀਂ ਕਰ ਸਕਦੇ ਜਾਂ ਡਾਇਰੈਕਟ ਅਕਾਊਂਟ ਦੇ ਵਿੱਚ ਪਾ ਸਕਦੇ ਨੇ। ਤੇ ਜੋ ਵੀ ਤੁਹਾਨੂੰ ਕੋਈ ਕਲਰ, ਸੂਟ, ਡਿਜ਼ਾਈਨ ਪਸੰਦ ਆਉਂਦਾ ਤੇ ਪਲੀਜ਼ ਹਾਫ ਪੇਮੈਂਟ ਕਰਕੇ ਪਹਿਲਾਂ ਸੂਟ ਹੋਲਡ ਕਰਵਾ ਲਿਆ ਕਰੋ, ਫਿਰ ਆਪਾਂ ਸੂਟ ਸੇਲ ਨਹੀਂ ਹੋਏਗਾ ਤੁਹਾਡਾ। ਤੇ ਲਓ ਜੀ, ਇਹ ਆਪਣਾ ਅਗਲਾ ਕਲਰ। ਤੇ ਇਹ ਆਲ ਓਵਰ ਸੂਟ ਰਹਿਣਗੇ ਜੀ ਆਪਣੇ ਕੋਲ ਸਾਰੇ। ਜਿਸ ਭੈਣਾਂ ਨੂੰ ਮੈਚਿੰਗ ਚਾਹੀਦੇ ਨੇ ਤੇ ਪਲੀਜ਼ ਤੁਸੀਂ ਉੱਪਰ ਸਕਰੀਨ ਦੇ ਉੱਪਰ WhatsApp number show ਹੋ ਰਿਹਾ, ਉਸ ਤੇ ਤੁਸੀਂ ਮੈਸੇਜ ਕਰਕੇ ਦੱਸ ਸਕਦੇ ਹੋ ਤੇ ਆਪਣਾ ਸੂਟ ਬਾਈ ਕਰ ਸਕਦੇ ਹੋ। ਤੇ ਲਓ ਜੀ, ਨੈਕਸਟ ਕਲਰ ਆ ਗਿਆ, ਬਹੁਤ ਹੀ ਪਿਆਰਾ ਕਲਰ ਹੈ ਵੀ, ਇਹਦੀ ਵੀ ਆਪਣੀ ਲੁੱਕ ਹੈ। ਟੀ ਸਟਾਰ ਬ੍ਰਾਂਡ ਦੇ ਸੂਟ ਰਹਿਣਗੇ ਜੀ।
ਚੈੱਕ ਕਰੋ, ਪ੍ਰਿੰਟ ਚੈੱਕ ਕਰੋ, ਬਹੁਤ ਹੀ ਪਿਆਰਾ। ਟੀਸਟਾ ਬ੍ਰਾਂਡ ਦੇ ਸਾਰੇ ਸੂਟ ਰਹਿਣਗੇ ਆਪਣੇ। ਟੀਸਟਾ ਬ੍ਰਾਂਡ ਦੇ ਸੂਟ ਰਹਿਣਗੇ ਜੀ ਆਪਣੇ ਅੱਜ ਵਾਲੇ ਸਾਰੇ ਤੇ ਆਲ ਓਵਰ ਸੂਟ ਰਹਿਣਗੇ। ਅਗਰ ਤੁਸੀਂ ਇਹਦੇ ਨਾਲ ਪਿਓਰ ਚਨੌਨ ਦਾ ਦੁਪੱਟਾ ਲਾਓਗੇ ਤੇ ਬਹੁਤ ਹੀ ਪਿਆਰਾ ਲੱਗੇਗਾ। ਪਿਓਰ ਚਨੌਨ ਦਾ ਹੀ ਸੂਟ ਹੈ, ਪੂਰਾ ਆਲ ਓਵਰ ਹੈ। ਅਗਰ ਤੁਸੀਂ ਮੈਚਿੰਗ ਬਾਏ ਕਰਨਾ ਚਾਹੁੰਦੇ ਹੋ ਤਾਂ ਮੈਚਿੰਗ ਵੀ ਕਰ ਸਕਦੇ ਹੋ। ਤੇ ਆ ਗਿਆ ਜੀ ਆਪਣਾ ਨੈਕਸਟ ਕਲਰ। ਅਗਰ ਤੁਸੀਂ ਸਾਡੇ ਕੋਲ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ ਤਾਂ ਸਟਿਚਿੰਗ ਵੀ ਅਵੇਲੇਬਲ ਹੈ ਜੀ ਸਾਡੇ ਕੋਲ। ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਆਪਣਾ ਸੂਟ ਦਾ ਆਰਡਰ ਦੇ ਸਕਦੇ ਹੋ। ਤੇ ਹੈ ਜੀ ਨੈਕਸਟ ਕਲਰ। ਕਲਰ ਬਹੁਤ ਪਿਆਰੇ ਨੇ ਸਾਰੇ। ਅੱਜ ਵਾਲੇ ਪ੍ਰਿੰਟ ਬਹੁਤ ਹੀ ਪਿਆਰੇ, ਕੋਈ ਵੀ ਪ੍ਰਿੰਟ ਛੱਡਣ ਵਾਲੇ ਨਹੀਂ। ਫਟਾਫਟ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਮੈਨੂੰ ਆਪਣਾ ਆਰਡਰ ਦੇ ਸਕਦੇ ਹੋ। ਚਲੋ ਜੀ, ਨੈਕਸਟ ਕਲਰ ਆ ਗਿਆ। ਬਹੁਤ ਪਿਆਰਾ ਕਲਰ ਹੈ, ਬਹੁਤ ਪਿਆਰਾ ਪ੍ਰਿੰਟ ਹੈ ਤੇ ਫੈਬਰਿਕ ਇੰਨਾ ਸੌਫਟ ਹੈ, ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈ ਜੀ ਇਹ। ਤੇ ਲਓ ਜੀ, ਨੈਕਸਟ ਪ੍ਰਿੰਟ ਆ ਗਿਆ, ਨੈਕਸਟ ਕਲਰ ਪ੍ਰਿੰਟ ਚੈੱਕ ਕਰੋ, ਬਹੁਤ ਹੀ ਪਿਆਰਾ ਲੱਗ ਰਿਹਾ, ਬਹੁਤ ਸੋਹਣਾ ਜੀ, ਦੇਖ ਸਕਦੇ ਹੋ ਤੁਸੀਂ। ਤੇ ਵਿਦ ਲਾਈਨਿੰਗ ਸੂਟ ਬਣਨਗੇ ਜੀ। ਜੋ ਤੁਹਾਨੂੰ ਪ੍ਰਾਈਸ ਉੱਪਰ ਸ਼ੋ ਹੋ ਰਹੇ ਨੇ, ਵਿਦ ਸ਼ਿਪਿੰਗ ਸ਼ੋ ਹੋ ਰਹੇ ਨੇ, ਸ਼ਿਪਿੰਗ ਐਕਸਟਰਾ ਨਹੀਂ ਹੈ ਜੀ। ਟੀਸਟਾ ਬ੍ਰਾਂਡ ਦੇ ਸੂਟ ਰਹਿਣਗੇ ਆਪਣੇ ਅੱਜ ਵਾਲੇ ਸਾਰੇ ਤੇ ਆਲ ਓਵਰ ਸੂਟ ਰਹਿਣਗੇ ਜੀ, ਬਿਨਾਂ ਦੁਪੱਟੇ ਤੋਂ ਨੇ। ਅਗਰ ਤੁਸੀਂ ਦੁਪੱਟਾ ਸਾਡੇ ਕੋਲ ਬਾਈ ਕਰਨਾ ਚਾਹੁੰਦੇ ਹੋ ਤਾਂ ਸਾਡੇ ਕੋਲ ਵੀ ਬਾਈ ਕਰ ਸਕਦੇ ਹੋ। ਤੁਸੀਂ ਜਿਵੇਂ ਕਹੋਗੇ ਅਸੀਂ ਤੁਹਾਨੂੰ ਡਾਈ ਕਰਵਾ ਕੇ ਉਵੇਂ ਦਵਾਂਗੇ, ਜਿਵੇਂ ਤੁਹਾਡੀ ਚੋਇਸ ਦੇ ਅਕੋਰਡਿੰਗ ਤੁਹਾਨੂੰ ਦੁਪੱਟਾ ਡਾਈ ਕਰਵਾ ਕੇ ਦਵਾਂਗੇ। ਅਗਰ ਤੁਸੀਂ ਦੁਪੱਟੇ ਦੇ ਉੱਪਰ ਲੈਸ ਵਗੈਰਾ ਲਗਾਉਣਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਚਲੋ ਜੀ, ਮੈਂ ਹਰੇਕ ਸੂਟ ਦੇ ਵਿੱਚ, ਹਰੇਕ ਵੀਡੀਓ ਦੇ ਵਿੱਚ ਦਿਖਾਉਂਦੀ ਹੁੰਦੀ ਹਾਂ ਜੀ, ਸਾਡੇ ਟੀਸਟਾ ਬ੍ਰਾਂਡ ਦੇ ਸੂਟ ਰਹਿਣਗੇ। ਸਕਰੀਨ ਦੇ ਉੱਪਰ ਤੁਹਾਨੂੰ WhatsApp number ਦਿਖਾਈ ਦੇ ਰਿਹਾ, ਉਸ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਮੈਸੇਜ ਕਰਕੇ ਆਪਣਾ ਸੂਟ ਦਾ ਆਰਡਰ ਦੇ ਸਕਦੇ ਹੋ। ਤੇ ਹੈ ਜੀ ਅਗਲਾ ਕਲਰ। ਫੈਬਰਿਕ ਬਹੁਤ ਸੌਫਟ ਹੈ ਜੀ, ਕੋਈ ਸੂਟ ਛੱਡਣ ਵਾਲਾ ਨਹੀਂ। ਜਲਦੀ ਤੋਂ ਜਲਦੀ ਮੇਰੀਆਂ ਭੈਣਾਂ ਸੂਟ ਬਾਈ ਕਰ ਲੈਣ। ਲਓ ਜੀ, ਨੈਕਸਟ ਪ੍ਰਿੰਟ ਆ ਗਿਆ, ਬਹੁਤ ਪਿਆਰਾ। ਇਹਨਾਂ ਚੋਂ ਮੈਂ ਵੀ ਖੁਦ ਮੇਰੀ ਸਲਾਹ ਸਟਿਚ ਕਰਵਾਉਣ ਦੀ। ਪਹਿਲਾਂ ਆਪਾਂ ਆਪਣੀਆਂ ਭੈਣਾਂ ਨੂੰ ਦੇ ਲਈਏ, ਫਿਰ ਆਪਾਂ ਸਟਿਚ ਕਰਾਵਾਂਗੇ। ਤੇ ਲਓ ਜੀ, ਪਿਓਰ ਚਨੌਨ ਦੇ ਉੱਪਰ ਰਹੇਗਾ, ਪਿਓਰ ਚਨੌਨ ਸਿਲਕ ਦੇ ਉੱਪਰ ਸੂਟ ਰਹਿਣਗੇ ਜੀ ਸਾਰੇ। ਬਹੁਤ ਹੀ ਪਿਆਰਾ ਪ੍ਰਿੰਟ ਹੈ, ਬਹੁਤ ਹੀ ਸੋਹਣਾ ਹੈ, ਦੇਖ ਸਕਦੇ ਹੋ ਤੁਸੀਂ। ਤੇ ਅੱਜ ਵਾਲੀ ਜਿਹੜੀ ਕਲੈਕਸ਼ਨ ਰਹੇਗੀ ਜੀ, ਟੀਸਟਾ ਦੀ ਰਹੇਗੀ, ਚੈੱਕ ਕਰ ਸਕਦੇ ਹੋ ਤੁਸੀਂ, ਸਟੈਂਪ ਲੱਗੀ ਹੋਈ ਹੈ। ਇਹ ਥੋੜੀ ਕੰਨੀ ਮੁੜੀ ਹੋਈ ਹੈ, ਤਾਂ ਕਰਕੇ ਦੇਖ ਨਹੀਂ ਰਿਹਾ। ਚਲੋ ਜੀ, ਬਹੁਤ ਪਿਆਰਾ ਪ੍ਰਿੰਟ ਹੈ, ਪਿਓਰ ਚਨੌਨ ਸਿਲਕ ਦੇ ਉੱਪਰ ਅੱਜ ਵਾਲੇ ਸਾਰੇ ਸੂਟ ਰਹਿਣਗੇ ਜੀ। ਜੋ ਤੁਹਾਨੂੰ ਪ੍ਰਾਈਸ ਸ਼ੋ ਹੋ ਰਹੇ ਨੇ ਜੀ, ਵਿਦ ਸ਼ਿਪਿੰਗ ਸ਼ੋ ਹੋ ਰਹੇ ਨੇ, ਸ਼ਿਪਿੰਗ ਐਕਸਟਰਾ ਨਹੀਂ, ਕਿਉਂਕਿ ਮੇਰੀਆਂ ਭੈਣਾਂ ਦੇ ਮੈਸੇਜ ਆਉਂਦੇ ਨੇ ਕਿ ਦੀਦੀ ਸ਼ਿਪਿੰਗ ਐਕਸਟਰਾ। ਨਹੀਂ ਜੀ, ਸ਼ਿਪਿੰਗ ਐਕਸਟਰਾ ਨਹੀਂ, ਵਿਦ ਸ਼ਿਪਿੰਗ ਸ਼ੋ ਹੋ ਰਹੇ ਨੇ ਪ੍ਰਾਈਸ। ਤੇ ਇਹਦੇ ਨਾਲ ਦੁਪੱਟਾ ਤੁਸੀਂ ਜਿਵੇਂ ਦਾ ਕਹੋਗੇ ਅਸੀਂ ਉਵੇਂ ਦਾ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਅਗਰ ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਕੋਲ ਸਟਿਚ ਵੀ ਕਰਵਾ ਸਕਦੇ ਹੋ। ਤੇ ਟੀਸਟਾ ਦੀ ਕਲੈਕਸ਼ਨ ਰਹੇਗੀ ਜੀ ਅੱਜ ਵਾਲੀ ਸਾਰੀ।
ਤੇ ਲਓ ਜੀ, ਨੈਕਸਟ ਕਲਰ ਆ ਗਿਆ, ਲਾਸਟ ਕਲਰ ਆ ਗਿਆ। ਬਹੁਤ ਹੀ ਪਿਆਰਾ ਕਲਰ ਤੇ ਬਹੁਤ ਹੀ ਪਿਆਰਾ ਪ੍ਰਿੰਟ ਹੈ, ਚੈੱਕ ਕਰੋ। ਬਹੁਤ ਸੋਹਣਾ ਲੱਗ ਰਿਹਾ ਪ੍ਰਿੰਟ, ਚੈੱਕ ਕਰ ਸਕਦੇ ਹੋ ਤੁਸੀਂ। ਬਹੁਤ ਹੀ ਪਿਆਰਾ ਫੈਬਰਿਕ ਹੈ, ਚਨੌਨ ਸਿਲਕ ਦੇ ਉੱਪਰ ਅੱਜ ਵਾਲਾ ਫੈਬਰਿਕ ਰਹੇਗਾ ਜੀ ਸਾਰਾ ਤੇ ਟੀ ਸਟਾਰ ਬ੍ਰਾਂਡ ਦੇ ਸੂਟ ਰਹਿਣਗੇ। ਅਗਰ ਤੁਸੀਂ ਕਹੋਗੇ ਕਿ ਸਾਨੂੰ ਦੁਪੱਟਾ ਰੈਡੀ ਕਰਕੇ ਦਿਓ, ਸੂਟ ਸਾਡਾ ਸਟਿਚ ਕਰਕੇ ਦਿਓ, ਤੇ ਹਾਂਜੀ, ਸਾਡੇ ਕੋਲ ਸਟਿਚਿੰਗ ਵੀ ਅਵੇਲੇਬਲ ਹੈ। ਜੇ ਤੁਸੀਂ ਸਾਡੇ ਕੋਲ ਸਟਿਚ ਕਰਵਾਉਣਾ ਚਾਹੁੰਦੇ ਹੋ ਤਾਂ ਸਟਿਚ ਵੀ ਕਰਵਾ ਸਕਦੇ ਹੋ। ਤੇ ਅਗਰ ਤੁਸੀਂ ਸੂਟ ਇਹ ਮੈਚਿੰਗ ਬਾਏ ਕਰਨਾ ਚਾਹੁੰਦੇ ਹੋ ਤਾਂ ਮੈਚਿੰਗ ਵੀ ਤੁਹਾਨੂੰ ਮਿਲ ਜਾਏਗਾ। ਅਗਰ ਤੁਸੀਂ ਆਲ ਓਵਰ ਬਾਏ ਕਰਨਾ ਚਾਹੁੰਦੇ ਹੋ ਤਾਂ ਆਲ ਓਵਰ ਵੀ ਲੈ ਸਕਦੇ ਹੋ। ਤੇ ਲਓ ਜੀ, ਫਟਾਫਟ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਇਹ ਸੀ ਜੀ ਸਾਡੀ ਅੱਜ ਵਾਲੀ ਵੀਡੀਓ ਦੀ ਕਲੈਕਸ਼ਨ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੀ ਕਲੈਕਸ਼ਨ ਬਹੁਤ ਹੀ ਪਸੰਦ ਆਈ ਹੋਏਗੀ। ਜੇ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਆ ਕਰੋ ਤੇ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਸਾਡੀਆਂ ਭੈਣਾਂ ਤੱਕ ਵੀਡੀਓ ਪਹੁੰਚ ਸਕੇ ਤੇ ਸੋਹਣੇ ਸੋਹਣੇ ਸੂਟ ਬਾਏ ਕਰ ਸਕਣ। ਤੇ ਸਕਰੀਨ ਦੇ ਉੱਪਰ ਤੁਹਾਨੂੰ WhatsApp number ਦਿਖਾਈ ਦੇ ਰਿਹਾ ਤੇ ਉਸ ਨੰਬਰ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਫੋਟੋ ਭੇਜ ਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਤੇ ਚਲੋ ਜੀ, ਅੱਜ ਦੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਤੁਹਾਨੂੰ ਨਵੀਂ ਕਲੈਕਸ਼ਨ ਦੇ ਨਾਲ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।